ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨੂੰ ਪਿਆਰੀ ਸਾਧ ਸੰਗਤ ਜੀ, ਮੈਂ ਜਿਹੜੇ ਵੀਰਾਂ ਦਾ ਗਰੁੱਪ ਦੇ ਵਿੱਚ ਚੱਲਦਾ ਨਾ ਗਰੁੱਪ, ਮੈਂ ਉਹਨਾਂ ਵੀਰਾਂ ਨੂੰ ਜਾਣਕਾਰੀ ਦੱਸਦਾ ਵਾਂ ਕਿ ਵੀਰ ਜੀ, ਠੀਕ ਆ, ਤੁਸੀਂ ਗਰੁੱਪ ਦੇ ਵਿੱਚ ਜੋ, ਮੈਂ ਤੁਹਾਡਾ ਧੰਨਵਾਦ ਕਰਦਾ ਵਾਂ, ਪਰ ਇਹਨਾਂ ਬੰਦਿਆਂ ਨੂੰ ਪੁੱਛਿਆ ਜਾਵੇ ਕਿ ਜਿਹੜੀਆਂ ਬੀਬੀਆਂ ਮੇਰੀਆਂ ਜਰਾਬਾਂ ਪਾ ਕੇ ਅੰਦਰ ਬੈਠੀਆਂ ਵਾ, ਜਾਂ ਮੇਰੀਆਂ ਬੀਬੀਆਂ ਕੰਮ ਤੇ ਨਹੀਂ ਗਈਆਂ, ਉਹਨਾਂ ਦੀ ਫੋਟੋ ਨਹੀਂ ਵੇਖੀ, ਉਹਨਾਂ ਦਾ 20-20 ਹਜ਼ਾਰ ਆਇਆ, ਕਿਸੇ ਦਾ 15,000 ਆਇਆ, ਕਿਸੇ ਦਾ 10,000 ਆਇਆ, ਕਿਸੇ ਦਾ 19-19 ਹਜ਼ਾਰ ਆਇਆ। ਤੇ ਜਿਹੜੇ ਅਸੀਂ ਟਿੱਬਿਆਂ ਦੇ ਵਿੱਚ ਘਰਕਦੇ ਰਹੇ ਆ, ਸਾਡੇ ਅਜੇ ਤੱਕ ਪੈਸੇ ਨਹੀਂ ਇਹਨਾਂ ਪਾਏ, ਸਾਡੀਆਂ ਹਾਜ਼ਰੀਆਂ ਵੀ ਗਲਤ ਲਾਉਂਦੇ ਰਹੇ ਆ ਇਹ। ਤੇ ਦੂਜਾ ਕੰਮ ਇਹ ਵੀਰ ਜੀ, ਤੁਸੀਂ ਬਾਬੇ ਯਾਰਾਂ ਲਈ ਭਾਵੇਂ 10 ਵਾਰ ਇਕੱਠੇ ਹੋ, ਜਿੰਨਾ ਚਿਰ ਅਸੀਂ ਵਿਰੋਧੀ ਧਿਰ ਨਾਲ ਨਾ ਇਕੱਠੇ ਹੋਵਾਂਗੇ, ਤੁਸੀਂ ਭਾਵੇਂ ਇਹਨੂੰ ਬਦਲ ਕੇ ਭਾਵੇਂ ਜਿਹਨੂੰ ਮਰਜ਼ੀ ਬਦਲ ਦਿਓ, ਭਾਵੇਂ ਅੰਮ੍ਰਿਤਸਰ ਜਾ ਕੇ ਬਦਲੋ। ਅਸੀਂ ਜਿਹੜੀ ਕਾਰਵਾਈ ਕੀਤੀ ਆ, ਅਸੀਂ ਆਪਣੀ ਕਾਰਵਾਈ ਕਰਨੀ ਆ, ਸਾਡੀ ਵੱਲੋਂ ਬਦਲ ਦਿਓ, ਨਾ ਬਦਲ ਦਿਓ। ਦੂਜਾ ਕੰਮ ਇਹ ਆ ਵੀ ਸਰਦਾਰ ਲਾਲ ਸਾਹਿਬ ਜਿਹੜੇ ਉਹ ਬਾਹਰੋਂ ਆਂਦੇ ਸੀ ਵੀ ਜਿੰਨੇ ਮੇਲੇ ਦੇ ਵਿੱਚ ਕੋਈ ਵੀ ਖਰਾਬੀ ਕੀਤੀ, ਉਹਨਾਂ ਨੂੰ ਮੈਂ ਮਹੀਨਾ ਮਹੀਨਾ ਮੱਛਰ ਲੜਾਉਣਾ ਤੇ ਜੇਲ੍ਹ 'ਚ ਰੱਖਣਾ। ਇਹਨੂੰ ਹੁਣ ਕਿੰਨੇ ਮਹੀਨੇ ਜੇਲ੍ਹ 'ਚ ਰੱਖੂਗਾ ਲਾਲ ਸਾਹਿਬ? ਅਸੀਂ ਉਹਨੂੰ ਬੇਨਤੀ ਕਰਨੀ ਆ ਵੀ ਇਹਨੇ ਬੜਾ ਘਪਲਾ ਕੀਤਾ ਵਾ। ਸਾਡੇ ਕੋਲ ਇਹਨਾਂ ਨੇ ਡਾਟਾ ਵੀ ਕੱਢਿਆ ਵੀ ਇੰਨੇ ਇੰਨੇ ਹਜ਼ਾਰ ਰੁਪਈਆ ਜਿਹੜਾ ਵਾ, 2,40,000 ਰੁਪਈਆ ਜਿਹੜਾ ਇਹ 12 ਬੰਦਿਆਂ ਦਾ ਜੋ ਅਜੇ ਹੋਰ ਅਸੀਂ ਕੱਢ ਕੱਢ ਕੇ ਰੱਖਿਆ ਵਾ। ਇਹ 12 ਬੰਦਿਆਂ ਦਾ ਜੋ ਸਾਡੇ ਕੋਲ ਵੇਖ ਸਕਦੇ ਜੋ ਪ੍ਰੂਫ ਇਹਦਾ। ਇਹਨਾਂ ਦਾ ਸਾਰਾ ਪਰਿਵਾਰ ਘਰ ਆ, ਕੱਤੇ ਕੇ ਪਰਿਵਾਰ ਦੇ ਪਾਏ ਆ, ਜੀਣੇ ਕੇ ਪਰਿਵਾਰ ਦੇ ਜੋ, ਇਹਦੇ ਪਰਿਵਾਰ ਦੇ ਆ। ਫੇਰ ਜਿਹੜਾ ਸਰਪੰਚ ਸਾਹਿਬ ਆ, ਉਹਨਾਂ ਦੇ ਚਾਰ ਜੀ ਉਹਨਾਂ ਦੇ ਜੋ। ਫੇਰ ਜਿਹੜੇ ਮੁੰਡੇ ਬਰਗਮ ਵਾਲੇ ਉਹਨਾਂ ਦੇ ਜੋ, ਪਿੱਤੂ ਦੇ, ਪਿੱਤੂ ਦੀ ਮਾਂ ਦੇ। ਵੀਰ ਮੇਰਾ, ਇਹਨਾਂ ਦੀ ਪੋਣ ਛਾਣ ਹੋਣੀ ਉਹ ਅਸੀਂ ਦਰਖਾਸਤਾਂ ਉੱਤੋਂ ਤੱਕ ਕੀਤੀਆਂ ਜੇ ਰਜਿਸਟਰੀਆਂ। ਮੁੜ ਕੇ ਕੱਲ੍ਹ ਨੂੰ ਨਾ ਆਖਿਓ ਅਸੀਂ ਕੋਈ ਰਾਜੀਨਾਮਾ ਨਹੀਂ ਜੋ ਸਾਡਾ, ਸਾਡੇ ਨਾਲ ਮੇਟ ਬਦਲ ਜੋ, ਸਾਡੇ ਨਾਲ ਭਾਵੇਂ ਸਰਪੰਚ ਬਦਲ ਜੋ। ਸਾਡੀ ਇਹ ਬੇਨਤੀ ਆ, ਪਹਿਲਾਂ ਸਾਡੇ ਨਾਲ ਆਣ ਕੇ ਗੱਲ ਕਰੋ। ਬਾਬਾ ਯਾਰਾ ਪੀਰ ਦੇ ਕੋਈ ਇਹ ਪੰਚਾਇਤ ਘਰ ਨਹੀਂਗਾ, ਇੱਥੇ ਬੋਹੜ ਥੱਲੇ ਆਓ, ਸਾਡੇ ਨਾਲ ਗੱਲ ਕਰੋ। ਜੇ ਸਾਡੀ ਗਲਤੀ ਹੋ ਗਈ, ਅਸੀਂ ਮਾਫੀ ਮੰਗਾਂਗੇ ਵੀ ਸਾਡੀ ਗਲਤੀ ਆ। ਅਸੀਂ ਸਾਰੀਆਂ ਬੀਬੀਆਂ ਸੱਦਣੀਆਂ ਜਿਨ੍ਹਾਂ ਦੇ ਅਜੇ ਤੱਕ ਪੈਸੇ ਨਹੀਂ ਆਏ ਨਰੇਗਾ ਵਾਲੀਆਂ, ਉਹਨਾਂ ਨਾਲ ਸਾਡੇ ਨਾਲ ਗੱਲਬਾਤ ਕਰੋ ਮੇਰੇ ਵੀਰੋ, ਤੇ ਐਵੇਂ ਨਾ ਸਾਡੇ ਨਾਲ ਧੱਕਾ ਕਰੋ। ਤੇ ਤੁਸੀਂ ਪਿੰਡ ਦੇ ਬੰਦੇ ਜੋ ਤੇ ਅਸੀਂ ਵੀ ਆ, ਤੇ ਮੁੜ ਕੇ ਆਪਾਂ ਬੁਰੇ ਬਣਨਾ ਜੋ, ਇਹ ਤਾਂ ਹੁਣ ਬੁਰੇ ਬਣੇ ਹੀ ਆ, ਤੇ ਤੁਸੀਂ ਨਾ ਮੇਰੇ ਵੀਰ ਬੁਰੇ ਬਣੋ। ਇਹ ਤੁਹਾਨੂੰ ਮੈਂ ਵਾਰ-ਵਾਰ ਕੇ ਦੱਸਦਾ ਜੋ ਸਾਡੇ ਨਾਲ ਬਹੁਤ ਧੱਕਾ ਆ ਜੋ। ਅਸੀਂ ਕਹੀਆਂ ਫੜ ਕੇ ਸਾਰੀ ਸਾਰੀ ਦਿਹਾੜੀ ਡਹਿੰਦੇ ਤੇ ਮਗਲਾਣੀ ਵਾਲੇ ਬਾਬਾ ਜੀ ਨੂੰ ਪੁੱਛੋ, ਪਾਣੀ ਵੀ ਅਸੀਂ ਤਰਲਿਆਂ ਨਾਲ ਪੀਂਦੇ ਰਹੇ ਉੱਥੇ। ਇਹ ਘਰ ਬੈਠੀਆਂ ਦੇ ਪੈਸੇ ਪਾਤੇ ਇਹਨੇ, ਇਹਨੇ ਕਾਹਦੇ ਵਾਸਤੇ ਪਾਏ, ਇਹਦੇ ਕੋਲ ਕੀ ਪ੍ਰੂਫ ਆ? ਅਸੀਂ ਸੈਕਟਰੀ ਦੇ ਵੀ ਦਰਖਾਸਤ ਜੋ, ਜਿਹੜਾ ਕੰਗਾਂ ਵਾਲਾ, ਇਹਦੇ ਤੇ ਵੀ ਦਰਖਾਸਤ ਜੋ ਮੇਰੇ ਵੀਰ ਤੇ, ਡੀਸੀ ਦੇ ਵੀ ਦਿੱਤੀ ਜੋ। ਇਹ ਬੜੇ ਬੰਦੇ ਅੜਨੇ ਜੋ ਤੇ ਐਵੇਂ ਨਾ ਕਿਤੇ ਇੱਥੇ ਇਕੱਠੇ ਹੋ ਕੇ ਬੈਠੇ ਰਹੋ। ਮੈਂ ਤੁਹਾਡੇ ਗਾੜੀ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਪਹਿਲਾਂ ਸਾਡੇ ਨਾਲ ਆਣ ਕੇ ਤਾਲਮੇਲ ਪੁੱਛੋ ਵੀ ਤੁਹਾਡਾ ਕੀ ਗੁਨਾਹ ਵਾ ਤੇ ਇਹਦਾ ਕੀ ਗੁਨਾਹ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭੈਣਾਂ ਨੂੰ ਤੇ ਬੀਬੀਆਂ ਨੂੰ, ਜਿਹੜੇ ਮੇਰੇ ਵੀਰ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਹੈ ਨਾ ਸਰੀਏ ਵਾਲੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵਾਂ ਵੀ ਉਹ ਵੀ 3 ਵਜੇ ਨਾ ਆਪਣੇ ਗੁਰਦੁਆਰਾ ਸਾਹਿਬ ਤੇ ਪਹੁੰਚਣ ਦੀਆਂ ਤਿਆਰੀਆਂ ਕਰਨ। ਕਿਉਂ ਜੇ ਇਹਨਾਂ ਦੇ ਘਰ ਬੈਠਿਆਂ ਦੇ ਪੈਸੇ ਪਾ ਸਕਦੇ ਤੇ ਸਰੀਏ ਨਾਲ ਨਹੁੰ ਹੱਥ ਪੜਵਾਉਂਦੇ, ਇਹਨਾਂ ਦੇ ਵੀ ਪੈਸੇ ਪਾਈ ਜਾਵੇ, ਫਿਰ ਸਾਨੂੰ ਕੋਈ ਇਤਰਾਜ਼ ਨਹੀਂਗਾ। ਅਸੀਂ ਬਾਰ-ਬਾਰ ਕੇ ਤੁਹਾਨੂੰ ਫੇਰ ਕਹਿੰਦੇ ਹਾਂ, ਜਿਹੜੇ ਮੇਰੇ ਸਰਦਾਰ ਗਰੁੱਪ ਦੇ ਵਿੱਚ ਆ, ਉਹਨਾਂ ਨੂੰ ਸੋਚ ਕੇ ਸਾਡੇ ਨਾਲ ਗੱਲ ਕਰਨੀ ਚਾਹੀਦੀ ਆ। ਐਵੇਂ ਨਾ ਜਿੱਥੇ ਮਰਜ਼ੀ ਟਿੰਡ ਚ ਕਾਨਾ ਪਾ ਦੇਣ ਤੇ ਇਹ ਪਿਆ ਹੀ ਜਾਣਾ ਜੋ, ਜਾਂ ਸਾਡੇ ਨਾਲ ਆਣ ਕੇ ਬਹਿ ਕੇ ਗੱਲ ਕਰੋ ਜਿਹੜੀ ਕਰਨੀ ਆ। ਅਸੀਂ ਬਾਰ-ਬਾਰ ਕੇ ਨਹੀਂ ਤੁਹਾਡੇ ਨਾਲ ਕੋਈ ਵਚਨ ਕਰਨਾ, ਨਾ ਸਾਡਾ ਫਰਜ਼ ਹੀ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੁੱਚੀ ਪੰਚਾਇਤ ਨੂੰ ਆਪਣੇ ਵੱਲੋਂ ਜਾਣਕਾਰੀ ਤੇ ਪਿੰਡ ਪੱਧਰ ਤੇ ਵੀ ਮਤਲਬ ਬੋਲਣਾ ਚਾਹ ਰਿਹਾ ਕਿ ਜਿਹੜਾ ਨਰੇਗਾ ਵਾਲਾ ਸਿਸਟਮ ਆ, ਇਹ ਕੀ ਸਿਸਟਮ ਆ ਜੀ? ਜਿਹੜੀਆਂ ਬੀਬੀਆਂ ਭੈਣਾਂ ਮਤਲਬ ਕੰਮ ਕਰਦੀਆਂ, ਜਿਹੜੇ ਵੀਰ ਕੰਮ ਕਰਦੇ ਨਰੇਗਾ ਦੇ ਵਿੱਚ, ਉਹਨਾਂ ਦੇ ਤੇ ਪੈਸੇ ਆ ਨਹੀਂ ਰਹੇ, ਉਹਨਾਂ ਨੂੰ ਪੈਸੇ ਮਿਲ ਨਹੀਂ ਰਹੇ। ਤੇ ਜਿਹੜੇ ਮਤਲਬ ਕੰਮ ਦੇ ਜਿਨ੍ਹਾਂ ਨੂੰ ਪਤਾ ਹੀ ਨਰੇਗਾ ਹੁੰਦਾ ਕੀ ਆ, ਜਿਹੜੇ ਘਰੋਂ ਨਿਕਲ ਕੇ ਬਾਹਰ ਹੀ ਨਹੀਂ ਗਏ, ਜਿਨ੍ਹਾਂ ਦਿਹਾੜੀ ਲਾਈ ਨਹੀਂ, ਉਹਨਾਂ ਦੇ ਖਾਤਿਆਂ 'ਚ 20-20 ਹਜ਼ਾਰ, 30-30 ਹਜ਼ਾਰ ਰੁਪਈਆ, ਬੱਚਿਆਂ ਦੇ ਖਾਤਿਆਂ ਦੇ ਇਹਨਾਂ ਸਾਰੇ ਸਾਰੇ ਪਰਿਵਾਰ ਦੇ ਨਾਂ ਦੇ ਮਤਲਬ ਆਪਣੇ ਨਾਂ ਦਿੱਤੇ ਆ। ਤੇ ਕੀ ਇਹ ਸਾਰਾ ਸਾਰਾ ਪਰਿਵਾਰ ਹੀ ਕੰਮ ਕਰਦਾ ਵਾ? ਇਹਨਾਂ ਦੇ ਖਾਤਿਆਂ ਦੇ ਵਿੱਚ ਵੇਖੋ ਕਿੰਨੇ ਕਿੰਨੇ ਪੈਸੇ ਆਏ ਆ। ਕਿਸੇ ਦੇ 30,000 ਆ, ਕਿਸੇ ਦੇ 20,000 ਆ, ਕਿਸੇ ਦੇ 22,000 ਆ। ਜਿਹੜਾ ਬੰਦਾ ਘਰੋਂ ਨਿਕਲ ਕੇ ਦਿਹਾੜੀ ਲਾਉਣ ਵੀ ਨਹੀਂ ਗਿਆ, ਉਹਦੇ ਖਾਤਿਆਂ 'ਚ ਵੀ ਪਏ। ਇਹਨਾਂ ਨੇ ਮਤਲਬ ਇੱਕ ਹਿਸਾਬ ਨਾਲ ਧੋਖਾਧੜੀ ਕੀਤੀ ਆ, ਪਿੰਡ ਨਾਲ ਵੀ ਕੀਤੀ ਆ ਤੇ ਜਿਹੜੇ ਨਰੇਗਾ ਦੇ ਵਿੱਚ ਕੰਮ ਕਰਦੇ ਉਹਨਾਂ ਨਾਲ ਵੀ ਕੀਤੀ ਆ। ਉਹਨਾਂ ਦੇ ਦੋ ਦੋ ਮਹੀਨਿਆਂ ਦੇ ਪੈਸੇ, ਤਿੰਨਾਂ ਤਿੰਨਾਂ ਮਹੀਨਿਆਂ ਦੇ ਪੈਸੇ ਨਹੀਂ ਆਏ। ਤੇ ਜਿਹੜੇ ਬੰਦਿਆਂ ਨੇ ਕੰਮ ਨਹੀਂ ਕੀਤਾ, ਉਹਨਾਂ ਦੇ ਖਾਤਿਆਂ 'ਚ ਵੇਖੋ ਕਿੰਨੇ ਕਿੰਨੇ ਪੈਸੇ ਆਏ। ਇਹ ਪਿੰਡ ਦੇ ਵਿੱਚ ਇਹ ਅਗਾਂਹ ਤੋਂ ਅਗਾਂਹ ਵਾਇਰਲ ਹੋਣੀ ਚਾਹੀਦੀ ਗੱਲ। ਮੇਰੀ ਬੇਨਤੀ ਆ ਵੀ ਇਹਦੇ ਬਾਰੇ ਸੋਚਿਆ ਜਾਵੇ ਤੇ ਇਹ ਅਗਾਂਹ ਤੋਂ ਕੰਮ ਨਾ ਕਰਨ। ਇਹ ਜਿਹੜਾ ਕੰਮ ਕਰਦਾ ਵਾ ਉਹਦੇ ਹੀ ਪੈਸੇ ਪਵਾਏ ਜਾਣ, ਜਿਹੜਾ ਨਹੀਂ ਕੰਮ ਕਰਦਾ ਉਹਦੇ ਪੈਸੇ ਨਾ ਪਵਾਏ ਜਾਣ।
ਜੀ, ਆਪਣਾ ਜੀ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਤੁਸੀਂ ਪਿੰਡ ਦੇ ਸਰਪੰਚ ਹੋ?
ਹਾਂਜੀ, ਬਿਲਕੁਲ ਜੀ।
ਸਰਪੰਚ ਸਾਹਿਬ, ਅੱਜ ਪਿੰਡ ਸਾਰਾ ਇਕੱਠਾ ਹੈ, ਨਰੇਗਾ ਵਾਲੇ ਬੀਬੀਆਂ ਦੇ ਬੰਦੇ ਇਕੱਠੇ ਹੋਏ, ਉਹ ਕਹਿੰਦੇ ਵੀ ਸਾਡੇ ਪੈਸੇ ਨਰੇਗਾ ਦੇ ਬਣਦੇ ਸੀ, ਉਹ ਸਰਪੰਚ ਵੱਲੋਂ, ਮੇਡ ਵੱਲੋਂ ਤੇ ਜਿਹੜਾ ਸੈਕਟਰੀ ਨਹੀਂ ਪਾਏ ਗਏ, ਜਦ ਕਿ ਸਰਪੰਚ ਨੇ ਆਪਣੇ ਜਿਹੜੇ ਨਿੱਜੀ ਖਾਤੇ, ਜਿਹੜੇ ਆਪਣੇ ਪਰਿਵਾਰ ਦੇ ਖਾਤੇ ਪਾ ਕੇ ਤੇ ਆਪਣੇ ਪੈਸੇ ਕਢਾਏ ਗਏ ਆ। ਤੇ ਸਾਨੂੰ 2.5-3 ਮਹੀਨੇ ਹੋ ਗਏ, ਪੈਸੇ ਨਹੀਂ ਮਿਲੇ। ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਬਿਲਕੁਲ ਜੀ, ਉਹ ਜਾਇਜ਼ ਆ, ਮਤਲਬ ਉਹ ਕਹਿੰਦੇ ਆ ਤੇ ਬਿਲਕੁਲ ਠੀਕ ਆ। ਉਹ ਤੁਹਾਨੂੰ ਪ੍ਰੂਫ ਵੀ ਉਹਨਾਂ ਦਿੱਤਾ ਹੋਊਗਾ। ਉਹ ਕਿਉਂ ਪਾਏ ਗਏ, ਇਹਦਾ ਮੈਂ ਕਾਰਨ ਦੱਸ ਸਕਦਾ ਵਾਂ, ਕਿਉਂਕਿ 750 ਮਿਸਤਰੀ ਦੀ ਦਿਹਾੜੀ ਆ, 550 ਲੇਬਰ ਦੀ ਦਿਹਾੜੀ ਆ, ਜਿਹਦੇ ਵਿੱਚ ਸਾਡੇ ਦੋ ਕੰਮ ਚੱਲਦੇ ਪਏ ਨੇ। ਇੱਕ ਤੇ ਆਂਗਣਵਾੜੀ ਦਾ ਚੱਲਦਾ ਜੀ, ਇੱਕ ਸਾਡਾ ਕਬਰਾਂ ਦੇ ਵਿੱਚ ਚੱਲਦਾ ਵਾ, ਜਿਹਦੇ ਵਿੱਚ ਜਿਹਦੀ ਅਸੀਂ ਰੇਸ਼ੋ ਪੂਰੀ ਕਰਨ ਵਾਸਤੇ ਉਹਨੂੰ ਥੋੜ੍ਹਾ ਬਹੁਤਾ ਨਾ ਪਾ ਕੇ ਕਰਨਾ ਪੈਂਦਾ ਵਾ। ਤੇ ਕੀ ਕਾਰਨ ਇਹ ਆ ਵੀ ਜੇ ਤੇ ਮਤਲਬ ਅਸੀਂ ਮਿਸਤਰੀ ਨੂੰ ਦਿੰਦੇ ਹਾਂ 322 ਰੁਪਈਏ ਤੇ ਉਹ ਨਹੀਂ ਲੱਗਦਾ ਕੰਮ ਤੇ, 322 ਰੁਪਈਏ ਲੇਬਰ ਨੂੰ ਦਿੰਦੇ ਤੇ ਕੰਮ ਤੇ ਨਹੀਂ ਲੱਗਦਾ। ਇਸ ਕਰਕੇ ਉਹਨੂੰ ਡਬਲ ਕਰਕੇ ਦੇਣੇ ਪੈਂਦੇ ਆ। ਕੁਛ ਮਿਸਤਰੀ ਦੇ ਨਾਂ ਪਾ ਕੇ ਕਰਕੇ, ਕੁਛ ਮੈਂ ਆਪਣੇ ਘਰਦਿਆਂ ਦੇ ਨਾਂ ਪਾ ਕੇ ਮੈਂ ਆਪਣੇ ਉਹਦੇ ਪੈਸੇ ਪੂਰੇ ਕਰਕੇ ਦਿੱਤੇ ਆ, ਨਾ ਕਿ ਮੈਂ ਖਾਧੇ ਆ। ਇਹਦੇ ਵਿੱਚ ਜੇ ਉਹਦਾ ਵਿੱਚ ਮੈਂ ਉਹ ਮਤਲਬ ਖਾਧੇ ਹੋਣ, ਮੈਂ ਸਜ਼ਾ ਦਾ ਹੱਕਦਾਰ ਆ।
ਤੇ ਉਹਨਾਂ ਦੇ ਜਿਹੜੇ ਪੈਸੇ 2.5-3 ਮਹੀਨੇ ਪਏ, ਕਿਉਂ ਨਹੀਂ ਪਏ, ਕੋਈ ਕਾਰਨ ਕੀ ਹੈ ਜਿਹੜੇ?
ਬਿਲਕੁਲ ਜੀ, ਹਾਲੇ ਕਿਸੇ ਦੇ ਵੀ ਨਹੀਂ ਪਏ, ਸਾਡੇ ਵੀ ਨਹੀਂ ਪਏ, ਸਾਡੇ ਵੀ ਬਿਲਕੁਲ ਨਹੀਂ ਨਾ ਮਤਲਬ ਪੈਸੇ ਪਏ ਹੋਣ ਤੇ ਅਸੀਂ ਉਹਦੇ ਵੀ ਜ਼ਿੰਮੇਵਾਰ ਆ।
ਇਹਦਾ ਮਤਲਬ ਤੁਸੀਂ ਮੰਨਦੇ ਹੋ ਵੀ ਤੁਸੀਂ ਆਪਣੇ ਪਰਿਵਾਰ ਦੇ ਖਾਤੇ ਪਾ ਕੇ ਤੇ ਪੈਸੇ ਜਿਹੜੇ ਉਹ ਨਰੇਗਾ ਦੇ ਯੂਜ਼ ਕੀਤੇ ਆ?
ਹਾਂਜੀ ਬਿਲਕੁਲ ਜੀ, ਕੀਤੇ ਆ। ਮੈਂ ਮਤਲਬ ਇਸ ਚੀਜ਼ ਤੋਂ ਮੁੱਕਰਦਾ ਨਹੀਂ ਆ, ਕੀਤੇ ਜ਼ਰੂਰ ਜ਼ਰੂਰ ਆ, ਪਰ ਇਹ ਆ ਵੀ ਉਹ ਜਿਹੜੇ ਪੈਸੇ ਆ ਮੈਂ ਘਰ ਨਹੀਂ ਵਰਤੇ, ਉਹ ਸਿਰਫ ਲੇਬਰ ਆ ਤੇ ਲੇਬਰ ਦੇ ਹੀ ਮਿਲ ਦੇਣੇ ਆ ਉਹ।
ਇਹਨਾਂ ਦੇ ਹੁਣ ਕਦੋਂ ਤੱਕ ਪੈਸੇ ਪੈ ਸਕਦੇ, ਜਿਹੜਾ ਇਹ ਕਹਿ ਰਹੇ ਵੀ ਜਾਂਚ ਕਰਵਾਈ ਜਾਵੇ?
ਜੀ? ਇਹ ਤੇ ਮਤਲਬ ਆ ਤੁਹਾਨੂੰ ਪਤਾ 31 ਮਾਰਚ ਆ, 31 ਅਪ੍ਰੈਲ ਦੇ ਵਿੱਚ ਲਗਭਗ ਅਪ੍ਰੈਲ ਦੇ ਵਿੱਚ ਪੈ ਸਕਦੇ ਆ। ਸਾਡੇ ਵੀ ਨਾਲ ਹੀ ਪੈਣੇ ਆ, ਮਤਲਬ ਉਹਨਾਂ ਇਕੱਲਿਆਂ ਦੇ ਨਹੀਂ ਪੈਣੇ, ਸਾਰਿਆਂ ਦੇ।
ਇਹਦੇ ਬਾਰੇ ਤੁਸੀਂ ਸਰਕਾਰ ਨੂੰ ਉੱਪਰ ਲਿਖਿਆ ਵੀ ਇਹਨਾਂ ਦੇ ਪੈਸੇ ਪਾਏ ਜਾਣ ਜਾਂਦੇ ਆ?
ਸਰ ਇਹ ਤੇ ਮੋਦੀ ਦੀ ਸਰਕਾਰ ਆ, ਤੁਹਾਨੂੰ ਪਤਾ ਇਹਦੇ ਹੈਗਾ ਵਾ ਇੰਡੀਆ ਦੇ ਆਉਣੇ ਆ, ਮਤਲਬ ਇਹ ਨਾ ਕਿ ਪੰਜਾਬ ਦੇ ਹੀ ਆਉਣੇ ਆ। ਇਹ ਮਨਰੇਗਾ ਜਿਹੜੀ ਆ ਇਹ ਉੱਪਰ ਦੀ ਆ ਇੱਦਾਂ ਮਤਲਬ।
ਤੁਹਾਨੂੰ ਇਸ ਗੱਲ ਦਾ ਪਤਾ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਪਵਾਏ ਨੇ ਪੈਸੇ, ਪਰ ਇਸ ਤਰੀਕੇ ਦੇ ਨਾਲ ਪੈਸੇ ਪਵਾ ਕੇ ਦੂਸਰੇ ਪਰਪਸ ਲਈ ਵਰਤਣਾ ਤੁਹਾਨੂੰ ਪਤਾ ਹੈ ਇਲੀਗਲ ਹੈ ਇਹ ਕੰਮ?
ਨਹੀਂ ਸਰ, ਅਸੀਂ ਆਪ ਦੂਸਰੇ ਪਰਸਨ ਲਈ ਨਹੀਂ ਬਦਲ ਵਰਤਦੇ, ਵਰਤਣਾ ਤੇ ਅਸੀਂ ਮਤਲਬ ਉਹਦੇ ਵਾਸਤੇ ਮਿਸਤਰੀ ਵਾਸਤੇ ਹੀ ਆ। ਇਹੋ ਜਿਹਾ ਤੇ ਕੋਈ ਗੱਲ ਨਹੀਂ ਹੈਗੀ ਵੀ ਅਸੀਂ ਆਪਣੇ ਘਰ ਵਾਸਤੇ ਵਰਤਣ ਦੇ ਆ।
ਪੰਚਾਇਤੀ ਫੰਡ ਫਿਰ ਕਿੱਥੇ ਗਿਆ?
ਉਹ ਮਨਰੇਗਾ ਦਾ ਕੰਮ।
ਪੰਚਾਇਤੀ ਫੰਡ ਮਨਰੇਗਾ ਦਾ ਕੰਮ ਹੈ, ਇਹਦੇ ਵਿੱਚ ਪੰਚਾਇਤ ਦਾ ਹੈਗਾ ਹੀ ਨਹੀਂ। ਪੰਚਾਇਤ ਦਾ ਵੱਖਰਾ ਵਾ, ਮਨਰੇਗਾ ਦਾ ਵੱਖਰਾ ਵਾ ਜੀ।
ਠੀਕ ਹੈ।